ਅੱਜ ਮੈਂ ਪੰਥ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਦੀ ਇੱਕ ਸੌ ਚੌਵੀਵੀਂ ਬਰਸੀ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਮਹਾਨ ਪਵਿੱਤਰ ਧਰਤੀ ਤੇ ਹਾਜ਼ਰ ਹੋਏ ਹਾਂ। ਗਿਆਨੀ ਦਿੱਤ ਸਿੰਘ ਜੀ ਨੇ ਸਿੰਘ ਸਭਾ ਲਹਿਰ ਦੇ ਵਿੱਚ ਜੋ ਅਹਿਮ ਰੋਲ ਅਦਾ ਕੀਤਾ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ, ਉਹ 'ਤੇ ਅਸੀਂ ਗੌਰਵ ਕਰ ਸਕਦੇ ਹਾਂ। ਔਰ ਮੈਂ ਸਮਝਦਾ ਕਿ ਖਾਲਸਾ ਪੰਥ ਨੂੰ ਜੋ ਚੁਣੌਤੀਆਂ ਉਸ ਸਮੇਂ ਸੀ ਔਰ ਜਿਨ੍ਹਾਂ ਚੁਣੌਤੀਆਂ ਦਾ ਸਾਹਮਣਾ ਕਰਕੇ ਗਿਆਨੀ ਦਿੱਤ ਸਿੰਘ ਜੀ ਵਰਗੇ ਮਹਾਨ ਵਿਦਵਾਨਾਂ ਨੇ ਪੰਥ ਨੂੰ, ਪੰਥ ਪ੍ਰਸਤਾਂ ਨੂੰ ਸੇਧ ਦਿੱਤੀ, ਅੱਜ ਦੇ ਸਮੇਂ ਵਿੱਚ ਉਹ ਚੁਣੌਤੀਆਂ ਸਾਹਮਣੇ ਲਲਕਾਰ ਰਹੀਆਂ ਨੇ। ਅੱਜ ਪੰਥ ਸਾਹਮਣੇ, ਪੰਥ ਪ੍ਰਸਤਾਂ ਸਾਹਮਣੇ ਇਹ ਚੁਣੌਤੀਆਂ ਦੇ ਹਾਣ ਦਾ ਹੋਣ ਦਾ ਮੈਂ ਸਮਝਦਾ ਨਿਸ਼ਚਾ ਕਰਨ ਦੀ ਲੋੜ ਆ। ਔਰ ਗਿਆਨੀ ਦਿੱਤ ਸਿੰਘ ਜੀ ਦੀ ਇੱਕ ਸੌ ਚੌਵੀਵੀਂ ਬਰਸੀ ਤੇ ਸ਼ਾਮਲ ਹੋ ਕੇ ਅਸੀਂ ਉਸ ਸੋਚ ਨਾਲ, ਵਿਚਾਰਧਾਰਾ ਨਾਲ, ਉਸ ਡੈਡੀਕੇਸ਼ਨ ਨਾਲ, ਪੰਥ ਪ੍ਰਸਤੀ ਦਾ ਸੁਪਨਾ ਲੈ ਕੇ ਮੈਂ ਸਮਝਦਾ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਜੋਗਰੇ ਹੋ ਸਕਾਂਗੇ। ਮੈਂ ਸਮਝਦਾ ਕਿ ਅੱਜ ਬੜੇ ਖਤਰੇ ਮੰਡਲਾ ਰਹੇ ਨੇ, ਹਰ ਪਾਸਿਓਂ ਜਿਹੜੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਕਿਸੇ ਨਾ ਕਿਸੇ ਰੂਪ ਵਿੱਚ ਇਹਨਾਂ ਪੰਥਕ ਸੰਸਥਾਵਾਂ ਦਾ ਅਪਮਾਨ ਕਰਨ ਦੀਆਂ, ਪੰਥਕ ਸੰਸਥਾਵਾਂ ਨੂੰ ਨਿਰਦਾ ਨਿਰਾਦਰ ਕਰਨ ਦੀਆਂ। ਔਰ ਅੱਜ ਪੰਥ ਵਿੱਚ ਜਥੇਦਾਰ ਸਾਹਿਬਾਨਾਂ ਦਾ ਆਪਸ ਵਿੱਚ, ਤਖਤਾਂ ਸਾਹਿਬਾਨਾਂ ਦਾ ਆਪਸ ਵਿੱਚ, ਪੰਥ ਪ੍ਰਸਤਾਂ ਦਾ ਆਪਸ ਵਿੱਚ ਜਿਹੜਾ ਕਾਟੋ ਕਲੇਸ਼ ਆ, ਇਹਨੇ ਨਿਰਾਸ਼ ਕੀਤਾ ਸਮੁੱਚੀ ਲੋਕਾਈ ਨੂੰ, ਪੰਥ ਪ੍ਰਸਤਾਂ ਨੂੰ। ਹੁਣ ਸਮਾਂ ਆ ਗਿਆ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਪੰਥ ਪ੍ਰਸਤੀ ਦੀ ਇੱਕ ਸੋਚ ਆਪਣੇ ਮਨ ਵਿੱਚ ਲੈ ਕੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦਾ। ਹੁਣ ਨੌ ਤਰੀਕ ਨੂੰ ਜਿਵੇਂ ਦੱਸਿਆ ਜਾ ਰਿਹਾ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ, ਮੁੱਖ ਮੰਤਰੀ ਨੂੰ ਖਾਸ ਤੌਰ ਤੇ ਅਪੀਲ ਕਰਾਂਗਾ ਕਿ ਦਵਾਈ ਦੂਈ ਲੈ ਲੈਣ, ਟੀਕੇ ਟੂਕੇ ਲਵਾ ਲੈਣ, ਤੰਦਰੁਸਤ ਹੋ ਜਾਣ। ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਤੰਦਰੁਸਤ ਜਲਦੀ ਹੋ ਜਾਣ, ਕਿ ਪ੍ਰਧਾਨ ਮੰਤਰੀ ਜੀ ਨੂੰ ਜ਼ਰੂਰ ਸਾਰੀ ਸਿਚੁਏਸ਼ਨ ਤੋਂ ਜਾਣੂ ਕਰਾ ਕੇ ਵਿਸ਼ੇਸ਼ ਪੈਕੇਜ ਦੀ ਮੰਗ ਕਰਨ ਔਰ ਐਲਾਨ ਕਰਾਉਣ ਔਰ ਪ੍ਰਾਪਤ ਕਰਨ। ਇਹਦੇ ਲਈ ਪੂਰੇ ਜੇ ਲੋੜ ਪਵੇ ਤਾਂ ਮੈਂ ਸਮਝਦਾ ਕਿ ਆਲ ਪਾਰਟੀ ਮੀਟਿੰਗ ਵੀ ਸੱਦੀ ਜਾ ਸਕਦੀ ਹੈ ਨੌ ਤਰੀਕ ਤੋਂ ਪਹਿਲਾਂ। ਆਲ ਪਾਰਟੀ ਡੈਲੀਗੇਸ਼ਨ ਲੈ ਕੇ ਵੀ ਪ੍ਰਧਾਨ ਮੰਤਰੀ ਜੀ ਨੂੰ ਤੇ ਦਬਾਅ ਬਣਾਇਆ ਜਾ ਸਕਦਾ ਜਦੋਂ ਨੌ ਤਰੀਕ ਨੂੰ ਇੱਥੇ ਆਉਣ। ਇਹ ਬਹੁਤ ਜ਼ਰੂਰੀ ਆ ਕਿਉਂਕਿ ਜੋ ਹੜ੍ਹਾਂ ਦੀ ਤਬਾਹੀ ਨਾਲ ਫਸਲਾਂ ਦਾ ਨੁਕਸਾਨ ਹੋਇਆ। ਕੱਲ੍ਹ ਮੈਂ ਡੇਰਾ ਬਾਬਾ ਨਾਨਕ ਜਾ ਕੇ ਆਇਆ, ਧੂਸੀ ਬੰਨ੍ਹ ਦੋ ਤਿੰਨ ਥਾਵਾਂ ਤੇ ਟੁੱਟਿਆ, ਤਬਾਹੀ ਮਚਾਈ ਪਈ ਆ। ਸੁਲਤਾਨਪੁਰ ਲੋਧੀ ਵੱਲ ਤਬਾਹੀ ਮਚਾਈ ਪਈ ਆ, ਫਾਜ਼ਿਲਕਾ ਵੱਲ ਤਬਾਹੀ ਮਚਾਈ ਪਈ ਆ। ਫਸਲਾਂ ਦਾ, ਘਰਾਂ ਦਾ, ਪਸ਼ੂਆਂ ਦਾ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਸੋ ਸਾਰੀ ਸਥਿਤੀ ਤੋਂ ਜਾਣੂ ਕਰਵਾ ਕੇ ਔਰ ਖਾਸ ਤੌਰ ਤੇ ਬਾਰਡਰ ਏਰੀਏ ਤੇ, ਜਿਵੇਂ ਡੇਰਾ ਬਾਬਾ ਨਾਨਕ ਬਿਲਕੁਲ ਬਾਰਡਰ ਏਰੀਏ ਤੇ ਹੀ, ਪਰਲੀ ਸਾਈਡ ਤੇ ਪਾਕਿਸਤਾਨ ਵਾਲਿਆਂ ਨੇ ਬੰਨ੍ਹ ਉੱਚੇ ਕਰ ਲਏ, ਸਾਰਾ ਪਾਣੀ ਡੇਰਾ ਬਾਬਾ ਨਾਨਕ ਵੱਲ ਨੂੰ ਆ ਗਿਆ। ਤੇ ਅੰਤਰਰਾਸ਼ਟਰੀ ਹਾਲਾਤਾਂ ਤੋਂ ਵੀ ਜਾਣੂ ਕਰਵਾ ਕੇ ਪ੍ਰਧਾਨ ਮੰਤਰੀ ਜੀ ਤੋਂ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਲਿਆ ਜਾਵੇ, ਇਹ ਅੱਜ ਸਮੇਂ ਦੀ ਲੋੜ ਆ। ਔਰ ਜਿਹੜੀ ਮਿੱਟੀ ਪੈ ਗਈ, ਰੇਤਾ ਪੈ ਗਿਆ ਖੇਤਾਂ ਦੇ ਵਿੱਚ, ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚੋਂ ਮਿੱਟੀ ਚੱਕਣ ਦਾ, ਰੇਤਾ ਚੁੱਕਣ ਦਾ ਦੀ ਖੁੱਲ੍ਹ ਦਿੱਤੀ ਜਾਵੇ। ਜੇ ਕਾਨੂੰਨ ਦੀ ਸੋਧ ਕਰਨੀ ਪਵੇ ਤਾਂ ਵੀ ਕਰੀ ਜਾਵੇ। ਜਿੰਨੀਆਂ ਵੀ ਸਾਹਮਣੇ ਨਦੀਆਂ ਨਾਲੇ ਪੈਂਦੇ ਨੇ, ਉਹਨਾਂ ਵਿੱਚੋਂ ਡੀਸਿਲਟਿੰਗ ਕਰਨ ਦਾ ਵੀ ਖੇਤਾਂ ਦੇ ਮਾਲਕਾਂ ਨੂੰ ਪੂਰੀ ਤਰ੍ਹਾਂ ਹੱਕ ਦਿੱਤਾ ਜਾਵੇ, ਕਿਸੇ ਤਰ੍ਹਾਂ ਦੀ ਰੁਕਾਵਟ ਨਾ ਹੋਵੇ, ਭਾਵੇਂ ਕਾਨੂੰਨ ਦੀ ਸੋਧ ਕੀਤੀ ਜਾਵੇ।
ਸਰ, ਸ਼੍ਰੋਮਣੀ ਅਕਾਲੀ ਦਲ ਵੀ ਲੱਗਿਆ ਹੋਇਆ ਲਗਾਤਾਰ, ਕਿਵੇਂ ਦੇਖਦੇ ਹੋ ਸੁਖਬੀਰ ਬਾਦਲ ਦੇ ਪੈਸੇ ਵੀ ਵੰਡ ਰਹੇ?
ਸਰ ਸੁਖਬੀਰ ਸਿੰਘ ਬਾਦਲ ਜੇ ਲੱਗੇ ਹੋਏ ਨੇ ਤਾਂ ਚੰਗੀ ਗੱਲ ਆ। ਐਸੇ ਸਮੇਂ ਇਕੱਲੇ ਸਰ ਸੁਖਬੀਰ ਸਿੰਘ ਬਾਦਲ ਨਹੀਂ, ਮੈਂ ਸਮਝਦਾ ਹਰ ਪੰਜਾਬੀ ਤੇ ਪੰਜਾਬ ਨੂੰ ਪਿਆਰ ਕਰਨ ਵਾਲਾ ਵਿਅਕਤੀ ਅੱਜ ਹੜ੍ਹ ਪੀੜਤਾਂ ਦੀ ਮਦਦ ਤੇ ਆਇਆ ਹੋਇਆ। ਸੋ ਜੇ ਸਰ ਸੁਖਬੀਰ ਸਿੰਘ ਬਾਦਲ ਵੀ ਆਏ ਨੇ ਤਾਂ ਚੰਗੀ ਗੱਲ ਆ, ਕਰਨੀ ਚਾਹੀਦੀ ਆ ਮਦਦ, ਕਿਉਂਕਿ ਪੰਜਾਬ ਦੇ ਲੋਕਾਂ ਨੇ ਅਕਾਲੀਆਂ ਨੂੰ ਵਾਰ-ਵਾਰ ਰਾਜ ਦਿੱਤਾ, ਇਸ ਸੂਬੇ ਦਾ, ਦੇਸ਼ ਦੇ ਰਾਜ 'ਚ ਹਿੱਸੇਦਾਰ ਬਣਾਇਆ, ਤੇ ਅੱਜ ਬਿਪਤਾ ਦੇ ਸਮੇਂ ਉਹਨਾਂ ਦੇ ਨਾਲ ਖੜ੍ਹਨਾ ਸਾਡੀ ਡਿਊਟੀ ਆ। ਅੱਜ ਮੈਂ ਪੰਥ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਦੀ ਇੱਕ ਸੌ ਚੌਵੀਵੀਂ ਬਰਸੀ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਮਹਾਨ ਪਵਿੱਤਰ ਧਰਤੀ ਤੇ ਹਾਜ਼ਰ ਹੋਏ ਹਾਂ। ਗਿਆਨੀ ਦਿੱਤ ਸਿੰਘ ਜੀ ਨੇ ਸਿੰਘ ਸਭਾ ਲਹਿਰ ਦੇ ਵਿੱਚ ਜੋ ਅਹਿਮ ਰੋਲ ਅਦਾ ਕੀਤਾ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ, ਉਹ 'ਤੇ ਅਸੀਂ ਗੌਰਵ ਕਰ ਸਕਦੇ ਹਾਂ। ਔਰ ਮੈਂ ਸਮਝਦਾ ਕਿ ਖਾਲਸਾ ਪੰਥ ਨੂੰ ਜੋ ਚੁਣੌਤੀਆਂ ਉਸ ਸਮੇਂ ਸੀ ਔਰ ਜਿਨ੍ਹਾਂ ਚੁਣੌਤੀਆਂ ਦਾ ਸਾਹਮਣਾ ਕਰਕੇ ਗਿਆਨੀ ਦਿੱਤ ਸਿੰਘ ਜੀ ਵਰਗੇ ਮਹਾਨ ਵਿਦਵਾਨਾਂ ਨੇ ਪੰਥ ਨੂੰ, ਪੰਥ ਪ੍ਰਸਤਾਂ ਨੂੰ ਸੇਧ ਦਿੱਤੀ, ਅੱਜ ਦੇ ਸਮੇਂ ਵਿੱਚ ਉਹ ਚੁਣੌਤੀਆਂ ਸਾਹਮਣੇ ਲਲਕਾਰ ਰਹੀਆਂ ਨੇ। ਅੱਜ ਪੰਥ ਸਾਹਮਣੇ, ਪੰਥ ਪ੍ਰਸਤਾਂ ਸਾਹਮਣੇ ਇਹ ਚੁਣੌਤੀਆਂ ਦੇ ਹਾਣ ਦਾ ਹੋਣ ਦਾ ਮੈਂ ਸਮਝਦਾ ਨਿਸ਼ਚਾ ਕਰਨ ਦੀ ਲੋੜ ਆ। ਔਰ ਗਿਆਨੀ ਦਿੱਤ ਸਿੰਘ ਜੀ ਦੀ ਇੱਕ ਸੌ ਚੌਵੀਵੀਂ ਬਰਸੀ ਤੇ ਸ਼ਾਮਲ ਹੋ ਕੇ ਅਸੀਂ ਉਸ ਸੋਚ ਨਾਲ, ਵਿਚਾਰਧਾਰਾ ਨਾਲ, ਉਸ ਡੈਡੀਕੇਸ਼ਨ ਨਾਲ, ਪੰਥ ਪ੍ਰਸਤੀ ਦਾ ਸੁਪਨਾ ਲੈ ਕੇ ਮੈਂ ਸਮਝਦਾ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਜੋਗਰੇ ਹੋ ਸਕਾਂਗੇ। ਮੈਂ ਸਮਝਦਾ ਕਿ ਅੱਜ ਬੜੇ ਖਤਰੇ ਮੰਡਲਾ ਰਹੇ ਨੇ, ਹਰ ਪਾਸਿਓਂ ਜਿਹੜੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਕਿਸੇ ਨਾ ਕਿਸੇ ਰੂਪ ਵਿੱਚ ਇਹਨਾਂ ਪੰਥਕ ਸੰਸਥਾਵਾਂ ਦਾ ਅਪਮਾਨ ਕਰਨ ਦੀਆਂ, ਪੰਥਕ ਸੰਸਥਾਵਾਂ ਨੂੰ ਨਿਰਦਾ ਨਿਰਾਦਰ ਕਰਨ ਦੀਆਂ। ਔਰ ਅੱਜ ਪੰਥ ਵਿੱਚ ਜਥੇਦਾਰ ਸਾਹਿਬਾਨਾਂ ਦਾ ਆਪਸ ਵਿੱਚ ਤਖਤਾਂ ਸਾਹਿਬਾਨਾਂ ਦਾ ਆਪਸ ਵਿੱਚ, ਪੰਥ ਪ੍ਰਸਤਾਂ ਦਾ ਆਪਸ ਵਿੱਚ ਜਿਹੜਾ ਕਾਟੋ ਕਲੇਸ਼ ਆ, ਇਹਨੇ ਨਿਰਾਸ਼ ਕੀਤਾ ਸਮੁੱਚੀ ਲੋਕਾਈ ਨੂੰ, ਪੰਥ ਪ੍ਰਸਤਾਂ ਨੂੰ। ਹੁਣ ਸਮਾਂ ਆ ਗਿਆ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਪੰਥ ਪ੍ਰਸਤੀ ਦੀ ਇੱਕ ਸੋਚ ਆਪਣੇ ਮਨ ਵਿੱਚ ਲੈ ਕੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦਾ। ਹੁਣ ਨੌ ਤਰੀਕ ਨੂੰ ਜਿਵੇਂ ਦੱਸਿਆ ਜਾ ਰਿਹਾ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ, ਮੁੱਖ ਮੰਤਰੀ ਨੂੰ ਖਾਸ ਤੌਰ ਤੇ ਅਪੀਲ ਕਰਾਂਗਾ ਕਿ ਦਵਾਈ ਦੂਈ ਲੈ ਲੈਣ, ਟੀਕੇ ਟੂਕੇ ਲਵਾ ਲੈਣ, ਤੰਦਰੁਸਤ ਹੋ ਜਾਣ। ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਤੰਦਰੁਸਤ ਜਲਦੀ ਹੋ ਜਾਣ, ਕਿ ਪ੍ਰਧਾਨ ਮੰਤਰੀ ਜੀ ਨੂੰ ਜ਼ਰੂਰ ਸਾਰੀ ਸਿਚੁਏਸ਼ਨ ਤੋਂ ਜਾਣੂ ਕਰਾ ਕੇ ਵਿਸ਼ੇਸ਼ ਪੈਕੇਜ ਦੀ ਮੰਗ ਕਰਨ ਔਰ ਐਲਾਨ ਕਰਾਉਣ ਔਰ ਪ੍ਰਾਪਤ ਕਰਨ। ਇਹਦੇ ਲਈ ਪੂਰੇ ਜੇ ਲੋੜ ਪਵੇ ਤਾਂ ਮੈਂ ਸਮਝਦਾ ਕਿ ਆਲ ਪਾਰਟੀ ਮੀਟਿੰਗ ਵੀ ਸੱਦੀ ਜਾ ਸਕਦੀ ਹੈ ਨੌ ਤਰੀਕ ਤੋਂ ਪਹਿਲਾਂ। ਆਲ ਪਾਰਟੀ ਡੈਲੀਗੇਸ਼ਨ ਲੈ ਕੇ ਵੀ ਪ੍ਰਧਾਨ ਮੰਤਰੀ ਜੀ ਨੂੰ ਤੇ ਦਬਾਅ ਬਣਾਇਆ ਜਾ ਸਕਦਾ ਜਦੋਂ ਨੌ ਤਰੀਕ ਨੂੰ ਇੱਥੇ ਆਉਣ। ਇਹ ਬਹੁਤ ਜ਼ਰੂਰੀ ਆ ਕਿਉਂਕਿ ਜੋ ਹੜ੍ਹਾਂ ਦੀ ਤਬਾਹੀ ਨਾਲ ਫਸਲਾਂ ਦਾ ਨੁਕਸਾਨ ਹੋਇਆ। ਕੱਲ੍ਹ ਮੈਂ ਡੇਰਾ ਬਾਬਾ ਨਾਨਕ ਜਾ ਕੇ ਆਇਆ, ਧੂਸੀ ਬੰਨ੍ਹ ਦੋ ਤਿੰਨ ਥਾਵਾਂ 'ਤੇ ਟੁੱਟਿਆ, ਤਬਾਹੀ ਮਚਾਈ ਪਈ ਆ। ਸੁਲਤਾਨਪੁਰ ਲੋਧੀ ਵੱਲ ਤਬਾਹੀ ਮਚਾਈ ਪਈ ਆ, ਫਾਜ਼ਿਲਕਾ ਵੱਲ ਤਬਾਹੀ ਮਚਾਈ ਪਈ ਆ। ਫਸਲਾਂ ਦਾ, ਘਰਾਂ ਦਾ, ਪਸ਼ੂਆਂ ਦਾ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਸੋ ਸਾਰੀ ਸਥਿਤੀ ਤੋਂ ਜਾਣੂ ਕਰਵਾ ਕੇ ਔਰ ਖਾਸ ਤੌਰ 'ਤੇ ਬਾਰਡਰ ਏਰੀਏ 'ਤੇ, ਜਿਵੇਂ ਡੇਰਾ ਬਾਬਾ ਨਾਨਕ ਬਿਲਕੁਲ ਬਾਰਡਰ ਏਰੀਏ 'ਤੇ ਹੀ, ਪਰਲੀ ਸਾਈਡ 'ਤੇ ਪਾਕਿਸਤਾਨ ਵਾਲਿਆਂ ਨੇ ਬੰਨ੍ਹ ਉੱਚੇ ਕਰ ਲਏ, ਸਾਰਾ ਪਾਣੀ ਡੇਰਾ ਬਾਬਾ ਨਾਨਕ ਵੱਲ ਨੂੰ ਆ ਗਿਆ। ਅਤੇ ਅੰਤਰਰਾਸ਼ਟਰੀ ਹਾਲਾਤਾਂ ਤੋਂ ਵੀ ਜਾਣੂ ਕਰਵਾ ਕੇ ਪ੍ਰਧਾਨ ਮੰਤਰੀ ਜੀ ਤੋਂ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਲਿਆ ਜਾਵੇ। ਇਹ ਅੱਜ ਸਮੇਂ ਦੀ ਲੋੜ ਆ। ਔਰ ਜਿਹੜੀ ਮਿੱਟੀ ਪੈ ਗਈ, ਰੇਤਾ ਪੈ ਗਿਆ ਖੇਤਾਂ ਦੇ ਵਿੱਚ, ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚੋਂ ਮਿੱਟੀ ਚੱਕਣ ਦਾ, ਰੇਤਾ ਚੁੱਕਣ ਦਾ ਦੀ ਖੁੱਲ੍ਹ ਦਿੱਤੀ ਜਾਵੇ। ਜੇ ਕਾਨੂੰਨ ਦੀ ਸੋਧ ਕਰਨੀ ਪਵੇ ਤਾਂ ਵੀ ਕਰੀ ਜਾਵੇ। ਜਿੰਨੀਆਂ ਵੀ ਸਾਹਮਣੇ ਨਦੀਆਂ ਨਾਲੇ ਪੈਂਦੇ ਨੇ, ਉਹਨਾਂ ਵਿੱਚੋਂ ਡੀਸਿਲਟਿੰਗ ਕਰਨ ਦਾ ਵੀ ਖੇਤਾਂ ਦੇ ਮਾਲਕਾਂ ਨੂੰ ਪੂਰੀ ਤਰ੍ਹਾਂ ਹੱਕ ਦਿੱਤਾ ਜਾਵੇ, ਕਿਸੇ ਤਰ੍ਹਾਂ ਦੀ ਰੁਕਾਵਟ ਨਾ ਹੋਵੇ, ਭਾਵੇਂ ਕਾਨੂੰਨ ਦੀ ਸੋਧ ਕੀਤੀ ਜਾਵੇ।
ਸਰ, ਸ਼੍ਰੋਮਣੀ ਅਕਾਲੀ ਦਲ ਵੀ ਲੱਗਿਆ ਹੋਇਆ ਲਗਾਤਾਰ, ਕਿਵੇਂ ਦੇਖਦੇ ਹੋ ਸੁਖਬੀਰ ਬਾਦਲ ਦੇ ਪੈਸੇ ਵੀ ਵੰਡ ਰਹੇ?
ਸਰ ਸੁਖਬੀਰ ਸਿੰਘ ਬਾਦਲ ਜੇ ਲੱਗੇ ਹੋਏ ਨੇ ਤਾਂ ਚੰਗੀ ਗੱਲ ਆ। ਐਸੇ ਸਮੇਂ ਇਕੱਲੇ ਸਰ ਸੁਖਬੀਰ ਸਿੰਘ ਬਾਦਲ ਨਹੀਂ, ਮੈਂ ਸਮਝਦਾ ਹਰ ਪੰਜਾਬੀ ਤੇ ਪੰਜਾਬ ਨੂੰ ਪਿਆਰ ਕਰਨ ਵਾਲਾ ਵਿਅਕਤੀ ਅੱਜ ਹੜ੍ਹ ਪੀੜਤਾਂ ਦੀ ਮਦਦ 'ਤੇ ਆਇਆ ਹੋਇਆ। ਸੋ ਜੇ ਸਰ ਸੁਖਬੀਰ ਸਿੰਘ ਬਾਦਲ ਵੀ ਆਏ ਨੇ ਤਾਂ ਚੰਗੀ ਗੱਲ ਆ, ਕਰਨੀ ਚਾਹੀਦੀ ਆ ਮਦਦ, ਕਿਉਂਕਿ ਪੰਜਾਬ ਦੇ ਲੋਕਾਂ ਨੇ ਅਕਾਲੀਆਂ ਨੂੰ ਵਾਰ-ਵਾਰ ਰਾਜ ਦਿੱਤਾ, ਇਸ ਸੂਬੇ ਦਾ, ਦੇਸ਼ ਦੇ ਰਾਜ 'ਚ ਹਿੱਸੇਦਾਰ ਬਣਾਇਆ, ਤੇ ਅੱਜ ਵਿਪਤਾ ਦੇ ਸਮੇਂ ਉਹਨਾਂ ਦੇ ਨਾਲ ਖੜ੍ਹਨਾ ਸਾਡੀ ਡਿਊਟੀ ਆ।